ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਹੁਣ ਬਦਲੀਆਂ ਦਾ ਜਿਹੜਾ ਸੀਜ਼ਨ ਚੱਲ ਰਿਹਾ, ਕਈ ਮੁਲਾਜ਼ਮ ਜਿਹੜੇ ਆ ਆਪਣੇ ਦਫ਼ਤਰ ਤੋਂ ਬਦਲ ਕੇ ਜਿਹੜੇ ਆ ਉਹ ਦੂਜੇ ਦਫ਼ਤਰਾਂ 'ਚ ਗਏ ਆ, ਤੇ ਜਦੋਂ ਵੀ ਕੋਈ ਮੁਲਾਜ਼ਮ ਆਪਣੇ ਦਫ਼ਤਰ ਤੋਂ ਬਦਲ ਕੇ ਦੂਜੇ ਦਫ਼ਤਰ ਵਿੱਚ ਜਾਂਦਾ ਤਾਂ ਆਪਾਂ ਕਿਹੜੇ-ਕਿਹੜੇ ਕੰਮ ਆ ਉਹ ਕਰਨੇ ਆ ਜਿਹਦੇ ਨਾਲ ਉਸ ਮੁਲਾਜ਼ਮ ਦੀ ਜਿਹੜੀ ਤਨਖਾਹ ਆ ਉਹ ਦੂਜੇ ਦਫ਼ਤਰ ਵਿੱਚ ਬਣਨੀ ਸ਼ੁਰੂ ਹੋ ਜਾਏਗੀ ਤੇ ਆਪਣੇ ਜਿਹੜੇ ਤਨਖਾਹ ਦੇ ਵਿੱਚੋਂ ਉਹ ਮੁਲਾਜ਼ਮ ਜਿਹੜਾ ਉਹ ਐਗਜ਼ਿਟ ਹੋ ਜਾਏਗਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਇਹ ਦੇਖਣਾ ਵੀ ਜਿਹੜੇ ਟਰਾਂਸਫਰ ਦੇ ਆਰਡਰ ਆ ਉਹ ਕਿਸ ਮਹੀਨੇ ਦੇ ਵਿੱਚ ਆਏ ਆ। ਹੁਣ ਜਿਵੇਂ ਮੰਨ ਲਓ ਸਤੰਬਰ ਮਹੀਨੇ ਦੇ ਵਿੱਚ ਆ ਗਏ ਆ, ਤਾਂ ਉਸ ਮੁਲਾਜ਼ਮ ਦਾ ਆਪਾਂ ਇਹ ਕਨਫਰਮ ਕਰਨਾ ਵੀ ਉਸ ਦੀ ਜਿਹੜੀ ਸਤੰਬਰ ਮਹੀਨੇ ਦੀ ਤਨਖਾਹ ਹੈ ਉਹ ਆਪਣੇ ਦਫ਼ਤਰ ਵਿੱਚ ਬਣਾਈ ਜਾਣੀ ਆ ਜਾਂ ਜਿੱਥੇ ਜਿਹੜਾ ਉਹ ਬਦਲ ਕੇ ਗਿਆ ਉਸ ਦਫ਼ਤਰ ਵਿੱਚ ਬਣਾਈ ਜਾਣੀ ਹੈ। ਕਈ ਦਫ਼ਤਰਾਂ 'ਚ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਪੰਦਰਾਂ ਤਰੀਕ ਤੋਂ ਪਹਿਲਾਂ ਆਰਡਰ ਆ ਜਾਂਦੇ ਤਾਂ ਉਸ ਦੀ ਜਿਹੜੀ ਤਨਖਾਹ ਆ ਜਿੱਥੇ ਉਸ ਮੁਲਾਜ਼ਮ ਦੀ ਬਦਲੀ ਹੁੰਦੀ ਆ ਉਸ ਦਫ਼ਤਰ ਦੁਆਰਾ ਹੀ ਬਣਾਈ ਜਾਂਦੀ ਆ, ਤੇ ਜੇਕਰ ਪੰਦਰਾਂ ਤਰੀਕ ਤੋਂ ਬਾਅਦ ਆਰਡਰ ਆਉਂਦੇ ਆ ਤਾਂ ਜਿੱਥੇ ਉਹ ਪਹਿਲਾਂ ਕੰਮ ਕਰ ਰਿਹਾ ਹੁੰਦਾ, ਮਤਲਬ ਕਿ ਉੱਥੇ ਹੀ ਤਨਖਾਹ ਬਣਾਈ ਜਾਂਦੀ ਹੈ। ਇਸ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਸਪਸ਼ਟ ਕਰਨਾ ਜ਼ਰੂਰੀ ਹੈ ਵੀ ਜਿਸ ਮਹੀਨੇ 'ਚ ਉਸ ਮੁਲਾਜ਼ਮ ਦੀ ਬਦਲੀ ਹੋਈ ਆ ਉਸ ਦੀ ਤਨਖਾਹ ਆਪਾਂ ਬਣਾਉਣੀ ਆ ਜਾਂ ਜਿਸ ਬਦਲ ਕੇ ਗਿਆ ਉੱਥੇ ਬਣਾਉਣੀ ਆ। ਜਦੋਂ ਇਹ ਕਨਫਰਮ ਹੋ ਜੇ ਤਾਂ ਉਸ ਤੋਂ ਬਾਅਦ ਕੀ ਕਰਨਾ, ਜੇਕਰ ਆਪਾਂ ਜਿਹੜੀ ਸਤੰਬਰ ਮਹੀਨੇ ਦੀ ਤਨਖਾਹ ਉਹਦੀ ਦੂਜੇ ਮਹੀਨੇ 'ਚ ਬਣਨੀ ਆ ਤਾਂ ਕੀ ਕਰਾਂਗੇ, ਆਪਾਂ ਉਹਦਾ ਐਲ ਪੀ ਸੀ ਜਾਰੀ ਕਰਕੇ ਦੂਜੇ ਦਫ਼ਤਰ ਨੂੰ ਭੇਜਾਂਗੇ ਤਾਂ ਜੋ ਉਹਦੀ ਜਿਹੜੀ ਤਨਖਾਹ ਆ ਉਹ ਦੂਜੇ ਦਫ਼ਤਰ ਵਿੱਚ ਉਸ ਐਲ ਪੀ ਸੀ ਦੇ ਬੇਸ ਤੇ ਜਿਹੜੀ ਆ ਉਹ ਬਣਾਈ ਜਾ ਸਕੇ, ਕਿਉਂਕਿ ਐਲ ਪੀ ਸੀ ਦੇ ਵਿੱਚ ਮੁਲਾਜ਼ਮ ਨੂੰ ਮਿਲਣ ਵਾਲੇ ਸਾਰੇ ਭੱਤੇ ਜਿਹੜੇ ਆ ਉਹ ਸ਼ਾਮਲ ਹੁੰਦੇ ਆ, ਕਿੰਨਾ ਉਹ ਅਲਾਉਂਸ ਲੈ ਰਿਹਾ ਸੀ, ਕਿੰਨੀ ਉਹ ਬੇਸਿਕ ਲੈ ਰਿਹਾ ਸੀਗਾ। ਦੂਜਾ ਦਫ਼ਤਰ ਐਲ ਪੀ ਸੀ ਨੂੰ ਦੇਖ ਕੇ ਹੀ ਜਿਹੜੀ ਮੁਲਾਜ਼ਮ ਦੀ ਆ ਉਹਦੀ ਨੈਕਸਟ ਸੈਲਰੀ ਜਿਹੜੀ ਆ ਉਹ ਬਣਾਏਗਾ। ਜਦੋਂ ਆਪਾਂ ਐਲ ਪੀ ਸੀ ਭੇਜਤਾ, ਐਲ ਪੀ ਸੀ ਭੇਜਣ ਤੋਂ ਬਾਅਦ ਆਪਾਂ ਕੀ ਕਰਾਂਗੇ, ਉਸ ਮੁਲਾਜ਼ਮ ਦੀ ਕੀ ਕਰਨਾ, ਡਰਾਨ ਸਟੇਟਮੈਂਟ ਵੀ ਐਲ ਪੀ ਸੀ ਦੇ ਨਾਲ ਜਿਹੜੀ ਆ ਅਟੈਚ ਕਰਕੇ ਭੇਜਣੀ ਹੈ। ਜਿਹੜੇ ਡਰਾਨ ਸਟੇਟਮੈਂਟ ਕੀ ਕਿਹੜੇ ਮਹੀਨੇ ਦੀ ਭੇਜਣੀ ਆ, ਜਿਸ ਵਿੱਤੀ ਸਾਲੂ, ਮਤਲਬ ਕਿ ਜਿਹੜਾ ਹੁਣ ਵਿੱਤੀ ਸਾਲੂ ਚੱਲ ਰਿਹਾ ਉਸ ਦੀ ਆਪਾਂ ਡਰਾਨ ਸਟੇਟਮੈਂਟ ਐਕਚੁਅਲ, ਪ੍ਰੋਟੈਕਟਰ ਨਹੀਂ ਭੇਜਣੀ ਗੀ, ਐਕਚੁਅਲ ਜਿਹੜਾ ਡਰਾਨ ਸਟੇਟਮੈਂਟ ਜਿਹੜੀ ਆ ਉਹ ਆਪਾਂ ਦੂਜੇ ਦਫ਼ਤਰ ਨੂੰ ਭੇਜਣੀ ਆ ਆਪਣੇ ਮੁਲਾਜ਼ਮ ਦੀ, ਜਿਸ ਦੀ ਆਪਣੀ ਬਦਲੀ ਜਿਹੜੀ ਆ ਦੂਜੇ ਦਫ਼ਤਰ ਦੇ ਵਿੱਚ ਹੋ ਗਈ ਆ। ਕਿਉਂਕਿ ਉਸ ਦੇ ਵਿੱਚ ਕੀ ਹੁੰਦਾ, ਉਹ ਆਪਣੇ ਡਿਊ ਡਰਾਨ ਦੇਖਦੇ ਆ ਵੀ ਪਹਿਲਾਂ ਜਿਹੜੀ ਉਹ ਮਹੀਨੇ ਦੇ ਵਿੱਚ ਕਿੰਨੀ ਤਨਖਾਹ ਉਸ ਮੁਲਾਜ਼ਮ ਨੂੰ ਜਿਹੜੀ ਆ ਉਹ ਡਰਾਨ ਹੋ ਚੁੱਕੀ ਹੈ, ਤਾਂ ਅਗਲਾ ਨੈਕਸਟ ਜਿਹੜਾ ਵਿੱਤੀ ਸਾਲ ਦਾ ਹੁੰਦਾ ਆਪਣਾ ਇਨਕਮ ਟੈਕਸ ਕੈਲਕੂਲੇਸ਼ਨ ਸ਼ੀਟ ਉਸ ਬੇਸ ਤੇ ਹੀ ਜਿਹੜੀ ਆ ਉਹ ਤਿਆਰ ਹੁੰਦੀ ਹੈ। ਉਸ ਤੋਂ ਬਾਅਦ ਕੀ ਕਰਨਾ, ਆਪਾਂ ਤਨਖਾਹ ਬਿੱਲਾਂ ਦੇ ਵਿੱਚੋਂ ਸੰਬੰਧਿਤ ਮੁਲਾਜ਼ਮ ਜਿਹਦੀ ਬਦਲੀ ਆਪਣੇ ਦਫ਼ਤਰ ਤੋਂ ਦੂਜੇ ਦਫ਼ਤਰ ਦੇ ਵਿੱਚ ਹੋ ਗਈ ਹੁੰਦੀ ਹੈ ਉਸ ਨੂੰ ਤਨਖਾਹ ਬਿੱਲਾਂ ਤੋਂ ਐਗਜ਼ਿਟ ਕਰਨਾ ਹੁੰਦਾ, ਕਿਉਂਕਿ ਜਿੰਨਾ ਚਿਰ ਆਪਾਂ ਆਪਣੇ ਤਨਖਾਹ ਬਿੱਲਾਂ ਚੋਂ ਐਗਜ਼ਿਟ ਨਹੀਂ ਕਰਦੇ ਤੇ ਦੂਜੇ ਦਫ਼ਤਰ ਚੋਂ ਤਨਖਾਹ ਬਿੱਲਾਂ ਦੇ ਵਿੱਚ ਰਜਿਸਟਰ ਨਹੀਂ ਹੋਏਗਾ। ਇਸ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਮੁਲਾਜ਼ਮ ਨੂੰ ਐਗਜ਼ਿਟ ਕਰਨਾ ਪਊਗਾ। ਜਿਸ ਮਹੀਨੇ ਤੱਕ ਆਪਾਂ ਜਿਸ ਡੇਟ ਤੱਕ ਉਹਦੀ ਤਨਖਾਹ ਦਿੱਤੀ ਆ ਉਸ ਦੀ ਐਂਟਰੀ ਪਾ ਕੇ ਆਪਣਾ ਤਨਖਾਹ ਬਿੱਲਾਂ ਦੇ ਵਿੱਚੋਂ ਮੁਲਾਜ਼ਮ ਨੂੰ ਜਿਹੜਾ ਉਹ ਐਗਜ਼ਿਟ ਕਰ ਦਾਂਗੇ, ਤਾਂ ਜਿਹੜਾ ਮੁਲਾਜ਼ਮ ਆ ਦੂਜੇ ਦਫ਼ਤਰ ਦੇ ਵਿੱਚ ਜਿੱਥੇ ਉਹ ਬਦਲ ਕੇ ਗਿਆ ਉੱਥੇ ਪੇ ਬਿੱਲਾਂ ਦੇ ਵਿੱਚ ਰਜਿਸਟਰਡ ਹੋ ਸਕੇ। ਜੇਕਰ ਆਪਾਂ ਆਪਣੇ ਤਨਖਾਹ ਬਿੱਲਾਂ ਦੇ ਵਿੱਚੋਂ ਐਗਜ਼ਿਟ ਨਹੀਂ ਕਰਦੇ, ਮਤਲਬ ਐਗਜ਼ਿਟ ਦੀ ਐਂਟਰੀ ਪਾਉਣੀ ਰਹਿ ਜਾਂਦੀ ਹੈ, ਤਾਂ ਦੂਜੇ ਦਫ਼ਤਰ ਦੇ ਵਿੱਚ ਉਹ ਮੁਲਾਜ਼ਮ ਜਿਹੜਾ ਰਜਿਸਟਰ ਨਹੀਂ ਹੋਏਗਾ। ਉਸ ਤੋਂ ਬਾਅਦ ਕੀ ਕਰਨਾ? ਜਦੋਂ ਆਪਾਂ ਸਾਰੇ ਕੰਮ ਕਰ ਲਏ, ਐਗਜ਼ਿਟ ਕਰਤਾ ਆਪਣੀ ਤਨਖਾਹ ਤੋਂ, ਜਿਹੜਾ ਦੂਜਾ ਦਫ਼ਤਰ ਆ ਉਹ ਆਪਾਂ ਨੂੰ ਉਸ ਮੁਲਾਜ਼ਮ ਦੀ ਆਈ ਐਫ ਐਮ ਐਸ ਤੇ ਰਿਕੁਐਸਟ ਭੇਜੇਗਾ ਕਿ ਇਸ ਦਾ ਜਿਹੜਾ ਪੇਈ ਹੈ, ਪੇਈ ਕੋਡ ਆ, ਮਤਲਬ ਕਿ ਅਕਾਊਂਟ ਆ, ਆਈ ਐਫ ਐਮ ਐਸ ਤੋਂ ਜਿਹੜਾ ਉਹ ਟਰਾਂਸਫਰ ਕੀਤਾ ਜਾਵੇ। ਜਿਹੜਾ ਜੀ ਪੀ ਐਫ ਦੇ ਮੁਲਾਜ਼ਮ ਹੁੰਦੇ ਆ, ਉਹਨਾਂ ਦੀ ਸਿਰਫ ਇੱਕ ਹੀ ਰਿਕੁਐਸਟ ਆਪਾਂ ਨੂੰ ਪ੍ਰਾਪਤ ਹੋਏਗੀ। ਜਿਹੜੇ ਐਨ ਪੀ ਐਸ ਦੇ ਮੁਲਾਜ਼ਮ ਆ, ਉਹਨਾਂ ਦੀਆਂ ਦੋ ਰਿਕੁਐਸਟ ਪ੍ਰਾਪਤ ਹੋਣਗੀਆਂ। ਇੱਕ ਤਾਂ ਪੇਈ ਦੀ ਰਿਕੁਐਸਟ ਪ੍ਰਾਪਤ ਹੋਏਗੀ, ਦੂਜੀ ਜਿਹੜੀ ਆ ਉਸ ਦਾ ਪ੍ਰਾਨ ਨੰਬਰ ਸ਼ਿਫਟ ਕਰਨ ਦੀ ਜਿਹੜੀ ਆ ਰਿਕੁਐਸਟ ਪ੍ਰਾਪਤ ਹੋਏਗੀ। ਆਪਾਂ ਉਹ ਦੋਵੇਂ ਰਿਕੁਐਸਟ ਜਿਹੜੀਆਂ ਅਪਰੂਵ ਕਰ ਦੇਣੀਆਂ। ਜਿਹੜਾ ਇਸ ਨਾਲ ਕੀ ਆ, ਸਾਰਾ ਜਿਹੜਾ ਪ੍ਰੋਸੈਸ ਆ ਉਹ ਮੁਕੰਮਲ ਹੋ ਜਾਊਗਾ। ਹੁਣ ਇਹ ਜਿਹੜੇ ਜਿਹੜੇ ਕੰਮ ਕਰਨੇ ਆ, ਮੁਲਾਜ਼ਮ ਦਾ ਐਲ ਪੀ ਸੀ ਕਿਵੇਂ ਭੇਜਣਾ ਆਪਾਂ, ਡਰਾਨ ਸਟੇਟਮੈਂਟ ਕਿਵੇਂ ਭੇਜਣੀ ਆ, ਉਸ ਤੋਂ ਬਾਅਦ ਤਨਖਾਹ ਬਿੱਲਾਂ ਚੋਂ ਐਗਜ਼ਿਟ ਕਿਸ ਤਰ੍ਹਾਂ ਕਰਨਾ ਹੈ, ਉਸ ਤੋਂ ਬਾਅਦ ਆਈ ਐਫ ਐਮ ਐਸ ਸਾਈਟ ਤੇ ਜਿਹੜੀ ਟਰਾਂਸਫਰ ਰਿਕੁਐਸਟ ਕਿਵੇਂ ਅਪਰੂਵ ਕਰਨੀ ਹੈ, ਇਹਨਾਂ ਸਾਰੀਆਂ ਵੀਡੀਓ ਦਾ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਤੇ ਕਲਿੱਕ ਕਰਕੇ ਉਹ ਵੀਡੀਓ ਦੇਖ ਕੇ ਸਾਰੇ ਕੰਮਾਂ ਨੂੰ ਆਸਾਨੀ ਦੇ ਨਾਲ ਕਰ ਸਕਦੇ ਹੋ। ਧੰਨਵਾਦ।
ਉੱਪਰ ਸੱਜੇ ਪਾਸੇ ਦਿੱਤੇ ਬਟਨ ਤੇ ਕਲਿੱਕ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਅਤੇ ਖੱਬੇ ਪਾਸੇ ਆ ਰਹੀਆਂ ਵੀਡੀਓ ਤੇ ਕਲਿੱਕ ਕਰਕੇ ਵੀਡੀਓ ਦੇਖੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।